ਬਹੁਤ ਹੀ ਜ਼ਿਆਦਾ ਫੈਲਿਆ ਹੋਇਆ ਪਬਲਿਕ ਦੇ ਵਿੱਚ। ਇਹਨੂੰ ਕਹਿੰਦੇ ਓਸਟੀਓਪੋਰੋਸਿਸ ਜਾਂ ਹੱਡੀਆਂ ਕਮਜ਼ੋਰ ਹੋਣਾ। ਤੇ ਹੱਡੀਆਂ ਕਮਜ਼ੋਰ ਹੋਣ ਦੇ ਬਹੁਤ ਸਾਰੇ ਕਾਰਨ ਹੈ। ਮੇਨ ਜਿਹੜਾ ਇਹਨਾਂ ਚੋਂ ਕਾਰਨ ਆਉਂਦਾ ਹੈ, ਉਹ ਦੇਖਣ ਨੂੰ ਆਉਂਦਾ ਹੈ ਕਿ ਕੈਲਸ਼ੀਅਮ ਤੇ ਵਿਟਾਮਿਨ ਡੀ ਦੀ ਡੈਫੀਸ਼ੀਐਂਸੀ। ਉਹ ਹੁਣ ਅਸੀਂ ਕਿਵੇਂ ਪੂਰੀ ਕਰਨੀ ਹੈ ਕੈਲਸ਼ੀਅਮ ਵਿਟਾਮਿਨ ਡੀ ਦੀ ਡੈਫੀਸ਼ੀਐਂਸੀ, ਤੁਹਾਨੂੰ ਮੈਂ ਇਨ ਸ਼ਾਰਟ ਦੱਸੂੰਗਾ। ਤੇ ਅਸੀਂ ਆਪਣੀ ਡਾਈਟ ਦੇ ਵਿੱਚ ਇਸ ਤਰ੍ਹਾਂ ਦੀਆਂ ਚੀਜ਼ਾਂ ਖਾਣੀਆਂ ਤਾਂ ਕਿ ਆਪਾਂ ਕੈਲਸ਼ੀਅਮ ਤੇ ਵਿਟਾਮਿਨ ਡੀ ਦੀ ਡੈਫੀਸ਼ੀਐਂਸੀ ਤੋਂ ਬਚ ਸਕੀਏ। ਤੋ ਸਭ ਤੋਂ ਪਹਿਲੀ ਗੱਲ ਹੈ ਕਿ ਅਸੀਂ ਕੈਲਸ਼ੀਅਮ ਤੇ ਵਿਟਾਮਿਨ ਡੀ ਦੀ ਡੈਫੀਸ਼ੀਐਂਸੀ ਵਾਸਤੇ ਆਪਣੀ ਡਾਈਟ ਦੇ ਵਿੱਚ ਮਿਲਕ ਪ੍ਰੋਡਕਟਸ ਦਾ ਇਨਕਲੂਡ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਇੱਕ ਬਹੁਤ ਹੀ ਇਹ ਵੱਡਾ ਸੋਰਸ ਹੈ ਸਾਡੇ ਵਾਸਤੇ ਕੈਲਸ਼ੀਅਮ ਤੇ ਵਿਟਾਮਿਨ ਡੀ ਦਾ। ਤੇ ਮਿਲਕ ਪ੍ਰੋਡਕਟਸ ਅਸੀਂ ਖਾ ਸਕਦੇ ਹਾਂ, ਜਿੱਦਾਂ ਦੁੱਧ ਹੋ ਗਿਆ, ਪਨੀਰ ਹੋ ਗਿਆ, ਦਹੀਂ ਹੋ ਗਿਆ, ਤੇ ਇਸ ਤਰ੍ਹਾਂ ਚੀਜ਼ਾਂ ਅਸੀਂ ਲੈ ਸਕਦੇ ਹਾਂ। ਤੇ ਨਾਨ ਵੈਜ ਜਿਹੜੇ ਖਾਣ ਵਾਲੇ ਭੈਣ ਭਰਾ ਹੈ, ਉਹਨਾਂ ਵਾਸਤੇ ਅਸੀਂ ਅੰਡਾ ਹੋ ਗਿਆ, ਚਿਕਨ ਹੋ ਗਿਆ, ਫਿਸ਼ ਹੋ ਗਿਆ, ਇਹ ਅਸੀਂ ਆਪਣੀ ਡਾਈਟ ਦੇ ਵਿੱਚ ਇਨਕਲੂਡ ਕਰ ਸਕਦੇ ਹਾਂ। ਤੇ ਇਸ ਤੋਂ ਇਲਾਵਾ ਹੋਰ